ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਵੀਡੀਓ ਦੇਖੋ ਜਰਾ। ਵੀਡੀਓ ਦੇ ਵਿੱਚ ਦਿਨ ਦਿਹਾੜੇ ਬੰਦਾ ਗੁਰੂ ਘਰ ਦੀ golak ਨੂੰ ਬਹੁਤ ਹੀ ਬੇਡਰ ਹੋ ਕੇ ਤੋੜ ਰਿਹਾ ਤੇ ਇਹਨਾਂ ਲੋਕਾਂ ਨੂੰ ਇਹ ਨਹੀਂ ਹੈਗਾ ਵੀ ਘੱਟੋ ਘੱਟ ਅਸੀਂ ਗੁਰੂ ਦਾ ਤਾਂ ਡਰ ਰੱਖੀਏ। ਗੁਰੂ ਦਾ ਵੀ ਡਰ ਇਹਨਾਂ ਲੋਕਾਂ ਨੇ ਕੱਢਤਾ। ਦੁਪਹਿਰ ਨੂੰ ਗੁਰਦੁਆਰਾ ਸਾਹਿਬ ਹੋ ਸਕਦਾ ਕੋਈ ਪਾਠੀ ਸਿੰਘ ਜਾਂ ਕੋਈ ਗ੍ਰੰਥੀ ਸਿੰਘ ਨਾ ਹੋਵੇ ਤੇ ਮੌਕਾ ਭਾਲ ਕੇ ਦੁਪਹਿਰ ਨੂੰ ਆ ਗਿਆ ਤੇ ਕਿਵੇਂ ਬੇਧੜਕ ਦਿਨ ਦਿਹਾੜੇ ਇੰਨੀ ਆਵਾਜ਼ ਕਰਦਾ ਨਾਲੇ ਕਿ ਜਾਣੀ ਬਿਲਕੁਲ ਵੀ ਡਰ ਨਹੀਂ ਉਹਦੇ ਮਨ ਦੇ ਵਿੱਚ ਕਿ ਮੈਨੂੰ ਕੋਈ ਫੜ ਲੂਗਾ ਜਾਂ ਮੇਰੇ ਤੇ ਕੋਈ ਕੁੱਟਮਾਰ ਕਰ ਸਕਦਾ ਜਾਂ ਮੈਨੂੰ ਕੋਈ ਬੰਨ੍ਹ ਸਕਦਾ। ਨਾ, ਸ਼ਰੇਆਮ golak ਨੂੰ ਤੋੜ ਰਿਹਾ। ਆਹ ਦੇਖੋ, ਵੀਡੀਓ ਦੇਖੋ ਤੇ ਅੱਗੇ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਇੱਦਾਂ ਦੇ ਵੀ ਲੋਕ ਨੇ ਸਾਡੇ ਸਮਾਜ ਦੇ ਵਿੱਚ ਜਿਹੜੇ ਗੁਰੂ ਘਰਾਂ ਨੂੰ ਵੀ ਬਖਸ਼ਦੇ ਨੇ। ਇਹਨਾਂ ਲੋਕਾਂ ਨੇ ਕੰਮ ਤਾਂ ਕੋਈ ਕਰਨਾ ਨਹੀਂ, ਕੋਈ ਕੰਮ ਨਹੀਂ ਕਰਨਾ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲੜ ਵਿਹਲੜ ਲੋਕ ਨੇ ਜਿਹੜੇ ਬਿਲਕੁਲ ਵੀ ਕੰਮ ਕਰਕੇ ਖੁਸ਼ ਨਹੀਂ ਤੇ ਕਦੇ ਕਿਤੋਂ ਚੋਰੀ, ਕਦੇ ਕਿਤੋਂ ਚੋਰੀ, ਜੇ ਨਹੀਂ ਉਹਨਾਂ ਦੀ ਗੁਰੂ ਦੀ golak ਤੇ ਅੱਖ ਹੈ। ਆਓ ਵੀਡੀਓ ਨੂੰ ਦੇਖੀਏ ਤੇ ਫਿਰ ਤੁਸੀਂ ਵੀ ਮੈਸੇਜ ਜਾਂ ਕਮੈਂਟ ਕਰਕੇ ਦੱਸੋ ਕਿ ਇਹੋ ਜਿਹੇ ਲੋਕਾਂ ਨੂੰ ਕੀ ਕਰਨਾ ਚਾਹੀਦਾ। ਦਿਨ ਦਿਹਾੜੇ ਲੱਗਿਆ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਦੋਸਤੋ, ਬੜੀ ਹੈਰਾਨੀ ਹੁੰਦੀ ਹੈ ਇਹੋ ਜਿਹੀਆਂ ਵੀਡੀਓ ਨੂੰ ਦੇਖ ਕੇ ਕਿ ਲੋਕ ਨਾ ਯਾਰ ਦੇਖੋ ਦਿਨ ਦਿਹਾੜੇ ਵੀ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਦੇ। ਆ ਬੰਦਾ ਵੇਖੋ, ਜਮਾ ਸ਼ਰੇਆਮ ਗੁਰੂ ਘਰ ਦੇ ਵਿੱਚ ਵੜ ਗਿਆ ਦਿਨ ਦਿਹਾੜੇ ਤੇ ਗੁਰੂ ਘਰ ਦੀ ਨਾ golak ਭੰਨਣ ਲੱਗ ਗਿਆ ਕਿ ਚੋਰੀ ਕਰਨ ਲੱਗ ਗਿਆ। ਤੇ ਤੁਸੀਂ ਇੱਕ ਗੱਲ ਹੋਰ ਨੋਟ ਕਰੋ ਕਿ ਦਿਨ ਐਡਾ ਖੜਾ ਤੇ ਗੁਰੂ ਘਰ ਦੇ ਵਿੱਚ ਇੱਕ ਵੀ ਬੰਦਾ ਨਹੀਂ ਹੈਗਾ, ਕਿਉਂਕਿ ਆਮ ਹੀ ਗੁਰੂ ਘਰਾਂ ਦੇ ਵਿੱਚ ਦੋ ਚਾਰ ਜਾਣੇ ਤਾਂ ਅਕਸਰ ਹੁੰਦੇ ਹੀ ਨਾ। ਤੇ ਜਿਹੜੇ ਹਿਸਾਬ ਦੇ ਨਾਲ ਇਹ golak ਭੰਨ ਰਿਹਾ ਨਾ, ਦੇਖ ਲਓ, ਜਮਾ ਵੀ ਖੌਫ ਨਹੀਂ ਹੈਗਾ, ਭੋਰਾ ਵੀ ਡਰ ਨਹੀਂ ਹੈਗਾ। ਤੇ